ਸਰਬੱਤ ਮਾਈ ਭਾਈ ਨੂੰ kavishar jasbirsingh Jhander ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਉਹਨਾਂ ਲੋਕਾਂ ਦੀ ਗੱਲ ਕਰਨ ਜਾ ਰਿਹਾ ਹਾਂ ਜਿਹੜੇ ਜੰਗ ਦਾ ਨਾਂ ਸੁਣਦਿਆਂ ਸਾਰ ਆਪਣੇ ਵਤਨਾਂ ਨੂੰ ਤਿਆਰੀ ਕਰਕੇ ਤੁਰ ਪਏ ਨੇ, ਪੰਜਾਬ ਦਾ ਔਖੇ ਵੇਲੇ ਸਾਥ ਛੱਡ ਕੇ ਆਪਣੇ ਘਰਾਂ ਨੂੰ ਜਾ ਰਹੇ ਨੇ। ਸਾਰੇ ਲੋਕਾਂ ਦੀ ਗੱਲ ਨਹੀਂ, ਕੇਵਲ ਜਿਹੜੇ ਪੰਜਾਬ ਦਾ ਔਖੇ ਵੇਲੇ ਸਾਥ ਛੱਡ ਕੇ ਜਾ ਰਹੇ ਨੇ ਉਹਨਾਂ ਲੋਕਾਂ ਦੀ, ਪ੍ਰਵਾਸੀ ਵੀਰਾਂ ਦੀ ਗੱਲ ਕਰਨ ਜਾ ਰਿਹਾ ਹਾਂ। ਇਉਂ ਬਿਆਨ ਕੀਤਾ ਜਾ ਰਿਹਾ। ਆਏ ਪ੍ਰਵਾਸੀਆਂ ਨੂੰ ਮਿਲੇ ਰੁਜ਼ਗਾਰ ਸੀ, ਕਰਦੇ ਸੀ ਕੰਮ ਪਾਲ ਰਹੇ ਪਰਿਵਾਰ ਸੀ। ਜੰਗ ਦਾ ਬਿਗਲ ਵੱਜਾ ਛੱਡ ਕੰਮ ਕਾਜ ਨੂੰ, ਜੰਗ ਸੁਣ ਪ੍ਰਵਾਸੀ ਛੱਡ ਗਏ ਪੰਜਾਬ ਨੂੰ। ਜੰਗ ਸੁਣ ਪ੍ਰਵਾਸੀ ਛੱਡ ਗਏ ਪੰਜਾਬ ਨੂੰ। ਉਹ ਖਾਂਦੇ ਸੀ ਪੰਜਾਬ ਦਾ ਤੇ ਐਸ਼ ਸੀ ਇਹ ਕਰਦੇ, ਮਿਲਦੇ ਰੁਪਈਏ ਢਿੱਡ ਆਪ ਦਾ ਸੀ ਭਰਦੇ। ਤੜਕੇ ਲਗਾਉਂਦੇ ਰਹਿੰਦੇ ਓਏ, ਤੜਕੇ ਲਗਾਉਂਦੇ ਰਹਿੰਦੇ ਪੁੰਨ ਦੇ ਕਬਾਬ ਨੂੰ। ਜੰਗ ਸੁਣ ਪ੍ਰਵਾਸੀ ਛੱਡ ਗਏ ਪੰਜਾਬ ਨੂੰ। ਜੰਗ ਸੁਣ ਪ੍ਰਵਾਸੀ ਛੱਡ ਗਏ ਪੰਜਾਬ ਨੂੰ। ਵਿੱਚ ਅਖਬਾਰਾਂ ਦੇ ਖਬਰ ਜਦੋਂ ਪੜ੍ਹੀ ਸੀ, ਕਈਆਂ ਨੇ ਬਿਹਾਰ ਨੂੰ ਤਿਆਰੀ ਝੱਟ ਕਰੀ ਸੀ। ਕਈਆਂ ਨੇ ਬਿਹਾਰ ਨੂੰ ਤਿਆਰੀ ਝੱਟ ਕਰੀ ਸੀ। ਡੁੱਲ ਗਏ ਨੇ ਯਾਰ ਦੇ ਤੇ ਭੁੱਲ ਗਏ ਸ਼ਰਾਬ ਨੂੰ। ਜੰਗ ਸੁਣ ਪ੍ਰਵਾਸੀ ਛੱਡ ਗਏ ਪੰਜਾਬ ਨੂੰ। ਜੰਗ ਸੁਣ ਪ੍ਰਵਾਸੀ ਛੱਡ ਗਏ ਪੰਜਾਬ ਨੂੰ। ਉਹ ਨਿੱਤ ਜੋ ਪੰਜਾਬੀਆਂ ਨੂੰ ਬਈ, ਨਿੱਤ ਜੋ ਪੰਜਾਬੀਆਂ ਨੂੰ ਕਰਦੇ ਮਖੌਲ ਸੀ, ਸਹਿਮ ਗਏ ਨੇ ਸਾਰੇ ਵੇਖ ਜੰਗ ਦਾ ਮਾਹੌਲ ਸੀ। ਮੰਡੀ ਵਿੱਚ ਟਿੱਚਰਾਂ ਜੋ, ਮੰਡੀ ਵਿੱਚ ਟਿੱਚਰਾਂ ਜੋ ਏ ਕਰਦੇ ਜਨਾਬ ਨੂੰ। ਜੰਗ ਸੁਣ ਪ੍ਰਵਾਸੀ ਛੱਡ ਗਏ ਪੰਜਾਬ ਨੂੰ। ਜੰਗ ਸੁਣ ਪ੍ਰਵਾਸੀ ਛੱਡ ਗਏ ਪੰਜਾਬ ਨੂੰ।
ਪਹਿਲੇ ਕਹਤੇ ਸਾਨੂੰ ਤੁਮਕੋ ਛੋੜ ਕੇ ਨ ਜਾਏਂਗੇ, ਆਧਾਰ ਕਾਰਡ ਆਪਣਾ ਪੰਜਾਬ ਮੇਂ ਬਣਾਏਂਗੇ, ਆਧਾਰ ਕਾਰਡ ਆਪਣਾ ਪੰਜਾਬ ਮੇਂ ਬਣਾਏਂਗੇ। ਛੋੜਾਂਗੇ ਨਾ ਇਤਨੇ ਅੱਛੇ ਜਿਹੇ ਨਵਾਬ ਨੂੰ, ਜੰਗ ਸੁਣ ਪ੍ਰਵਾਸੀ ਛੱਡ ਗਏ ਪੰਜਾਬ ਨੂੰ, ਜੰਗ ਸੁਣ ਪ੍ਰਵਾਸੀ ਛੱਡ ਗਏ ਪੰਜਾਬ ਨੂੰ। ਲਿਖਦਾ ਝੰਡੇਰਾਂ ਵਾਲਾ ਰਹਿੰਦਾ ਜਸਬੀਰ ਆ, ਪਿੱਠ ਦੇ ਕੇ ਚੱਲੇ ਕਾਤੋਂ ਓਏ ਮਰ ਗਈ ਜ਼ਮੀਰ ਆ। ਖਾਂਦੇ ਸੀ ਉਧਾਰ ਲੈ ਜੋ ਭੁੱਲ ਗਏ ਹਿਸਾਬ ਨੂੰ, ਜੰਗ ਸੋਣ ਪ੍ਰਵਾਸੀ ਛੱਡ ਗਏ ਪੰਜਾਬ ਨੂੰ, ਜੰਗ ਸੋਣ ਪ੍ਰਵਾਸੀ ਛੱਡ ਗਏ ਪੰਜਾਬ ਨੂੰ ਏ, ਛੱਡ ਗਏ ਪੰਜਾਬ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।